ਅੱਜ ਦਾ ਵਿਸ਼ਾ ਹੈ ਵਿਹਲੜਾਂ ਦੀ ਖੁੰਡ ਚਰਚਾ। ਦੋਸਤੋ, ਸਾਡੇ ਪਿੰਡਾਂ ਵਿੱਚ ਇਹ ਆਮ ਹੀ ਵੇਖਣ ਨੂੰ ਮਿਲ ਜਾਵੇਗਾ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਦਰੱਖਤਾਂ ਥੱਲੇ ਜਾਂ ਤਾਂ ਤਾਸ਼ ਦੀਆਂ ਬਾਜ਼ੀਆਂ ਲਾਉਂਦੇ ਹਨ ਅਤੇ ਜਾਂ ਫਿਰ ਵਿਹਲੇ ਬੈਠੇ ਗੱਪਾਂ ਛੱਪਾਂ ਮਾਰਦੇ ਰਹਿੰਦੇ ਹਨ। ਆਮ ਵੇਖਣ ਵਿੱਚ ਆਇਆ ਹੈ ਕਿ ਇਹ ਲੋਕ ਕਦੀ ਵੀ ਪਿੰਡ ਦੇ ਵਿਕਾਸ ਦੀ ਗੱਲ ਨਹੀਂ ਕਰਦੇ, ਕਦੀ ਵੀ ਪਿੰਡ ਵਿੱਚ ਨਸ਼ੇ ਵਰਗੀਆਂ ਬਿਮਾਰੀਆਂ ਨੂੰ ਦੂਰ ਕਰਨ ਦੀ ਗੱਲ ਨਹੀਂ ਕਰਦੇ, ਕਦੀ ਵੀ ਧਰਤੀ ਉੱਪਰ ਨਵੇਂ ਦਰੱਖਤ ਲਾਉਣ ਦੀ ਗੱਲ ਨਹੀਂ ਕਰਦੇ। ਕਈਆਂ ਨੂੰ ਤਾਂ ਗੱਲਾਂ ਦਾ ਇੰਨਾ ਭੈੜਾ ਚਸਕਾ ਹੈ ਕਿ ਉਹਨਾਂ ਦੇ ਘਰ ਬੇਸ਼ੱਕ ਕਿੰਨਾ ਵੀ ਜ਼ਰੂਰੀ ਕੰਮ ਹੋਵੇ ਕਿਉਂ ਨਾ ਹੋਵੇ, ਉਹ ਆਪਣੀ ਹਾਜ਼ਰੀ ਜ਼ਰੂਰ ਦਿੰਦੇ ਹਨ। ਆਓ ਆਪਾਂ ਉਹਨਾਂ ਦੀ ਗੱਲਬਾਤ ਦਾ ਇੱਕ ਨਮੂਨਾ ਸੁਣੀਏ। ਪਹਿਲਾ ਆਦਮੀ: ਰਾਤ ਯਾਰ ਥੋੜ੍ਹੀ ਜਿਹੀ ਵੱਧ ਪੀਤੀ ਗਈ। ਪਹਿਲਾਂ ਤਾਂ ਮੈਂ ਸੈੱਟ ਸੀ, ਪਰ ਇੱਥੇ ਕੈਲਾ ਅਮਲੀ ਬੋਤਲ ਲੈ ਕੇ ਆ ਗਿਆ। ਉਹ ਕਹਿੰਦਾ, ਮੈਂ ਤਾਂ ਬਈ ਤੁਹਾਨੂੰ ਇੱਕ ਇੱਕ ਪੈਗ ਲਾਉਣਾ ਹੀ ਲਾਉਣਾ। ਮੈਂ ਫਿਰ ਵੱਡਾ ਸਾਰਾ ਪੈਗ ਪਾ ਕੇ ਪੀ ਗਿਆ। ਬਸ ਇੰਨੇ 'ਚ ਹੀ ਮੇਰੀਆਂ ਲੱਤਾਂ ਚੱਕੀਆਂ ਗਈਆਂ। ਮੇਰਾ ਤਾਂ ਧਰਤੀ 'ਤੇ ਪੈਰ ਹੀ ਨਾ ਲੱਗੇ, ਮੈਂ ਤਾਂ ਮਸਾਂ ਘਰੇ ਗਿਆ। ਦੂਜਾ ਆਦਮੀ: ਯਾਰ ਮੈਂ ਰਾਤ ਕੱਚਾ ਰਹਿ ਗਿਆ। ਬਸ ਜੇਬ 'ਚ ਅੱਧੀਏ ਕੁ ਜੋਕਰੇ ਪੈਸੇ ਸੀ, ਉਹ ਮੈਂ ਪੀ ਗਿਆ। ਹੋਰ ਕੋਈ ਮੈਨੂੰ ਮਿਲਿਆ ਨਹੀਂ। ਜੇਕਰ ਮੈਂ ਵੀ ਇੱਥੇ ਹੁੰਦਾ ਤਾਂ ਮੈਂ ਵੀ ਦੋ ਪੈਗ ਜ਼ਰੂਰ ਲਾ ਲੈਂਦਾ। ਫਿਰ ਮੈਂ ਤਾਂ ਰੋਟੀਆਂ ਖਾ ਕੇ ਸੌਂ ਗਿਆ ਭਰਾਵਾ। ਤੀਜਾ ਆਦਮੀ: ਯਾਰ ਦਾਰੂਆਂ ਵਿੱਚ ਦਮ ਹੀ ਹੈ ਨਹੀਂ। ਬਸ ਪੈਗ ਪੀ ਕੇ ਮਾੜਾ ਜਿਹਾ ਧੂੰਆਂ ਆਉਂਦਾ, ਫਿਰ ਉਹੀ ਹਾਲ ਹੋ ਜਾਂਦਾ। ਘਰ ਦੀ ਕੱਢੀ ਹੋਵੇ ਕਿਤੇ ਹੱਥੀਂ ਆਪਦੇ ਚੰਗਾ ਸਮਾਨ ਸਮੂਨ ਪਾ ਕੇ ਤਾਂ ਨਜ਼ਾਰਾ ਆ ਜਾਏ। ਪਹਿਲਾ ਆਦਮੀ: ਚਲੋ ਇਹ ਤਾਂ ਯਾਰ ਚੱਲੀ ਜਾਣਾ ਕੰਮ। ਮੈਂ ਸੁਣਿਆ ਰੁਲਦੂ ਕੀ ਮੂੰਗੀ ਹੀ ਮਣਕ ਨਿਕਲੀ ਹੈ ਕਿੱਲੇ ਦੀ। ਦੂਜਾ ਆਦਮੀ ਹੱਥ 'ਤੇ ਹੱਥ ਮਾਰ ਕੇ, ਉਹ ਟਰਾਲੀ ਤਾਂ ਐਂ ਲੈ ਕੇ ਗਏ ਸੀ ਜਿਵੇਂ ਭੈਣ 'ਚ ਭਰ ਕੇ ਲਿਆਉਣਗੇ। ਦੋ ਕਿੱਲਿਆਂ 'ਚੋਂ ਬਸ ਦੋ ਢਾਈ ਮਣ ਹੀ ਹੋਈ ਹੈ। ਤੀਜਾ ਆਦਮੀ: ਚੰਗਾ ਭੈਣ ਦੇਣਾ ਨਾਲ ਐਵੇਂ ਹੀ ਹੋਣੀ ਚਾਹੀਦੀ ਹੈ। ਇਹ ਵੀ ਆਏ ਸਾਲ ਠੇਕੇ 'ਤੇ ਲੈ ਲੈਂਦੇ ਆ, ਖਰਚਾ ਵੀ ਨਹੀਂ ਮੁੜਿਆ, ਸਵਾਦ ਆ ਗਿਆ। ਚੌਥਾ ਆਦਮੀ: ਉਹ ਘੁੱਗੇ ਕੀ ਤਾਂ ਚੰਗੀ ਹੋ ਗਈ, ਸੱਤ ਅੱਠ ਕੁਆਂਟਲ ਨਿਕਲ ਆਈ। ਪੰਜਵਾਂ ਆਦਮੀ, ਅੱਜ ਜੈਲੇ ਕੇ ਵੀ ਵੱਢਦੇ ਆ, ਦੇਖੋ ਕਿੰਨੀ ਨਿਕਲੇ। ਤੀਜਾ ਆਦਮੀ, ਮੀਂਹ ਪੈ ਜੇ ਨਾ ਹੁਣ ਭਾਰਾ ਜਿਹਾ, ਮੂੰਗੀ ਜੀ ਵਾਲਿਆਂ ਨੂੰ ਲੱਗੇ ਸੇਕ, ਵੇਖੀਂ ਫਿਰ ਕਿਵੇਂ ਪਾਣੀ 'ਚ ਤਰਦੀ ਹੈ ਮੂੰਗੀ ਜੀ, ਸਵਾਦ ਆ ਜੀ। ਅਗਾਂਹ ਨੂੰ ਤਾਂ ਨਹੀਂ ਬੀਜਦੇ ਮੂੰਗੀ ਫਿਰ, ਨਾ ਝੋਨਾ ਲਾਇਆ ਜਾਵੇ ਫਿਰ, ਠੇਕਾ ਗਲ ਪੈ ਜੇ ਇਹਨਾਂ ਦੇ, ਮੈਂ ਤਾਂ ਕਹਿੰਦਾ। ਪਹਿਲਾ ਆਦਮੀ, ਆ ਯਾਰ ਦੋ ਜਣੀਆਂ ਨੂੰ ਬੜਾਈ ਜਾਂਦਾ ਮੋਟਰਸਾਈਕਲ ਮਗਰ, ਕਿਹੜਾ ਇਹ, ਕਿੱਧਰ ਚੱਲਿਆ ਇਹ? ਛੇਵਾਂ ਆਦਮੀ, ਦੋ ਨੰਬਰ ਵਾਲੇ ਹੋਣਗੇ ਇਹ। ਸੱਤਵਾਂ ਆਦਮੀ, ਕਹਿੰਦੇ ਲਾਭੇ ਨੇ ਤਿੰਨ ਕਿੱਲੇ ਚੱਕਤੀ ਪੈਲੀ ਬਾਈ। ਛੇਵਾਂ ਆਦਮੀ, ਕਿਹਨੇ ਲਈ ਆ ਵੀ? ਸੱਤਵਾਂ ਆਦਮੀ, ਬਾਹਰਲੇ ਆ ਬਈ, ਪੈਂਤੀ ਲੱਖ ਨੂੰ ਸੁਣਦੇ ਆ। ਪੰਜਵਾਂ ਆਦਮੀ, ਬਈ ਕੁੱਕਰ ਕੇ ਵੀ ਦੇਣ ਨੂੰ ਫਿਰਦੇ ਆ ਪੈਲੀ, ਆੜ੍ਹਤੀ ਦਾ ਸੱਤਰ ਲੱਖ ਦੇਣਾ ਉਹਨਾਂ ਨੇ, ਕੱਲ੍ਹ ਮੈਨੂੰ ਕਿਸੇ ਪੱਕੇ ਬੰਦੇ ਨੇ ਦੱਸਿਆ। ਛੇਵਾਂ ਆਦਮੀ, ਆਹ ਜਰਦਾ ਦਈਂ ਓਏ ਮਾੜਾ ਜਿਹਾ। ਤੀਜਾ ਆਦਮੀ, ਰਾਤ ਵੀ ਜੱਗਰ ਦੇ ਬਹੁਤ ਛਿੱਤਰ ਪਏ, ਰਾਤ ਉਹਦੇ ਘਰ ਵਾਲੀ ਨੇ ਜੱਗਰ ਨੂੰ ਬਹੁਤ ਕੁੱਟਿਆ। ਪਹਿਲਾ ਆਦਮੀ, ਕੀ ਗੱਲ ਹੋ ਗਈ ਬਈ? ਤੀਜਾ ਆਦਮੀ, ਮੈਨੂੰ ਡੱਬੂ ਦੱਸਦਾ ਸੀ ਕਿ ਮੈਂ ਕੋਠੇ 'ਤੇ ਖੜ੍ਹਾ ਦੇਖੀ ਜਾਂਦਾ ਸੀ, ਜੱਗਰ ਨੂੰ ਨੱਪੀ ਬੈਠੀ ਸੀ ਉਹ, ਥੱਲੇ ਪਿਆ ਚੀਕਾਂ ਮਾਰੀ ਜਾਂਦਾ ਸੀ ਥੱਲੇ ਪਿਆ ਉਹ। ਚੌਖਾ ਚੌਥਾ ਆਦਮੀ, ਮੈਨੂੰ ਪਤਾ ਬਈ ਉਹਨਾਂ ਦੀਆਂ ਲੜਾਈ ਦਾ, ਉਹ ਬਾਹਰ ਮੂੰਹ ਮਾਰਦਾ ਰਹਿੰਦਾ ਹੈ, ਘਰ ਵਾਲੀ ਨੂੰ ਪਤਾ ਲੱਗ ਗਿਆ ਹੋਊ। ਦੋਸਤੋ, ਬਸ ਆਹੀ ਗੱਲਾਂ ਹੁੰਦੀਆਂ ਇਹਨਾਂ ਲੋਕਾਂ ਦੀਆਂ। ਇਹ ਕਿਸੇ ਦੀ ਧੀ ਭੈਣ ਦਾ, ਕਿਸੇ ਦੇ ਘਰ ਦਾ ਪਰਦਾ ਨਹੀਂ ਰਹਿਣ ਦਿੰਦੇ, ਪਰ ਆਪਣੇ ਘਰ ਦੀ ਗੱਲ ਨਹੀਂ ਕਰਦੇ, ਬਸ ਲੋਕਾਂ ਦੀ ਮੈਲ ਧੋਂਦੇ ਰਹਿੰਦੇ ਹਨ। ਪਤਾ ਨਹੀਂ ਇਹਨਾਂ ਨੂੰ ਇਹਨਾਂ ਫਾਲਤੂ ਗੱਲਾਂ ਵਿੱਚੋਂ ਕੀ ਮਿਲਦਾ। ਕਿੰਨਾ ਚੰਗਾ ਹੋਵੇ ਕਿ ਇਹ ਲੋਕ ਪਿੰਡ ਦੇ ਵਿਕਾਸ ਬਾਰੇ ਕੋਈ ਗੱਲਾਂ ਕਰਨ, ਰਾਏ ਮਸ਼ਵਰਾ ਕਰਨ, ਫਿਰ ਇਕੱਠੇ ਹੋ ਕੇ ਉਸ ਗੱਲ ਨੂੰ ਅਮਲੀ ਰੂਪ ਦੇਣ। ਸੋ ਪਰਮਾਤਮਾ ਇਹਨਾਂ ਦੀ ਬੁੱਧੀ ਦਾ ਵਿਕਾਸ ਕਰੇ ਤਾਂ ਕਿ ਇਹ ਚੰਗਾ ਸੋਚਣ। ਦੋਸਤੋ, ਜੇਕਰ ਮੇਰੀਆਂ ਇਹ ਗੱਲਾਂ ਆਪ ਨੂੰ ਸੱਚੀਆਂ ਲੱਗਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।